ਖਵਾਇਸ਼ ਵੈਲਫੇਅਰ ਸੋਸਾਇਟੀ ਵੱਲੋਂ ਪਿੰਡ ਮੂਸਾਪੁਰ ਬਾਬਾ ਨਾਥ ਜੀ ਦੇ ਧਾਰਮਿਕ ਸਥਾਨ ਤੇ ਵਿਸ਼ਾਲ ਮੈਗਾ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਆਓ ਜਾਣਦੇ ਹਾਂ ਸੁਸਾਇਟੀ ਦੇ ਪ੍ਰਧਾਨ ਡਾਕਟਰ ਸੁਖਵਿੰਦਰ ਸਿੰਘ ਹੋਰਾਂ ਕੋਲੋਂ ਕੈਂਪ ਦੀ ਪੂਰੀ ਜਾਣਕਾਰੀ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਅਸੀਂ ਸੂਚਿਤ ਕਰਦੇ ਹਾਂ ਜੀ ਕਿ ਖਵਾਇਸ਼ ਵੈਲਫੇਅਰ ਸੁਸਾਇਟੀ, ਜੋ ਕਿ ਬੜੇ ਲੰਬੇ ਸਮੇਂ ਤੋਂ ਸਮਾਜ ਭਲਾਈ ਦੇ ਕੰਮ ਕਰਦੀ ਆ ਰਹੀ ਹੈ, ਉਹ ਆਪਣੇ ਲੜੀਵਾਰ ਕੈਂਪਾਂ ਦੇ ਤਹਿਤ ਇਸ ਵਾਰ ਜਿਹੜਾ ਅਗਲਾ ਉਹਨਾਂ ਦਾ ਮੈਗਾ ਕੈਂਪ ਇਸ ਖਵਾਇਸ਼ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ, ਉਹ ਬਾਬਾ ਨਾਥ ਜੀ ਦੇ ਗੁਰਦੁਆਰੇ ਪਿੰਡ ਮੂਸਾਪੁਰ ਵਿਖੇ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਕਿ ਅਲੱਗ-ਅਲੱਗ ਰੋਗਾਂ ਦੇ ਸਪੈਸ਼ਲਿਸਟ ਡਾਕਟਰ ਆਪਣੀ ਸੇਵਾ ਨਿਭਾਉਣਗੇ ਜੀ। ਜਿਵੇਂ ਕਿ ਡਾਕਟਰ ਜਪਤੇਸ਼ ਪਾਵਾ ਜੀ, ਜੋ ਕਿ ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਨੇ, ਡਾਕਟਰ ਦਿਗਵਿਜੇ ਸਿੰਘ ਜੀ, ਜਿਹੜੇ ਕਿ ਗੁਰਦਿਆਂ ਦੀਆਂ ਬਿਮਾਰੀਆਂ ਦੇ ਸਪੈਸ਼ਲਿਸਟ ਨੇ, ਡਾਕਟਰ ਆਨੰਦ ਜੀ ਮੈਡੀਕਲ ਸਪੈਸ਼ਲਿਸਟ ਨੇ ਤੇ ਡਾਕਟਰ ਆਰ.ਕੇ. ਅਮਨਦੀਪ, ਜੋ ਕਿ ਲੇਡੀਜ਼ ਜਿੰਨੀਆਂ ਵੀ ਬਿਮਾਰੀਆਂ ਨੇ, ਔਰਤਾਂ ਦੀਆਂ ਬਿਮਾਰੀਆਂ ਦੇ ਮਾਹਰ ਨੇ, ਡਾਕਟਰ ਹੇਮਰਾਜ ਸੰਦੀਲਾ ਜੀ ਜੋੜਾਂ ਦੇ ਤੇ ਜਿੰਨੀਆਂ ਵੀ ਹੱਡੀਆਂ ਦੀਆਂ ਬਿਮਾਰੀਆਂ ਦੇ ਮਾਹਰ ਨੇ, ਡਾਕਟਰ ਮਹਿਕ ਅਰੋੜਾ ਜੀ ਨੱਕ, ਗਲੇ ਤੇ ਕੰਨ ਦੇ ਮਾਹਰ ਨੇ ਤੇ ਡਾਕਟਰ ਸਨੇਹਾ ਜੀ, ਜੋ ਕਿ ਡੈਂਟਿਸਟ ਨੇ, ਦੰਦਾਂ ਦੇ ਰੋਗਾਂ ਦੇ ਮਾਹਰ ਡਾਕਟਰ ਨੇ। ਇਸ ਤੋਂ ਇਲਾਵਾ ਸਾਡੇ ਨਾਲ ਡਾਕਟਰ ਸਰਬਜੀਤ ਸਿੰਘ ਜੀ ਤੇ ਡਾਕਟਰ ਕਿਰਨਦੀਪ ਕੌਰ ਜੀ, ਇਹ ਵੀ ਡਾਕਟਰ ਸਾਰੇ ਜਿੰਨੇ ਵੀ ਹੈਗੇ ਨੇ ਜੀ, ਸੇਵਾ ਨਿਭਾਉਣਗੇ। ਅਸੀਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਖਵਾਇਸ਼ ਵੈਲਫੇਅਰ ਸੁਸਾਇਟੀ ਹਰੇਕ ਸਾਲ ਇਦਾਂ ਦੇ ਮੈਗਾ ਕੈਂਪ ਆਰਗੇਨਾਈਜ਼ ਕਰਦੀ ਆ। ਪਿਛਲੇ ਸਾਲ ਵੀ ਇੱਕ ਬਹੁਤ ਵੱਡਾ ਕੈਂਪ ਆਰਗੇਨਾਈਜ਼ ਕੀਤਾ ਸੀਗਾ ਤੇ ਜੋ ਕਿ ਆਪ ਸਭ ਦੀ ਸੰਗਤਾਂ ਦੀ ਸਹਿਯੋਗ ਦੇ ਨਾਲ ਇੱਕ ਸਫਲ ਰਿਹਾ। ਇਸ ਸਾਲ ਪਿੰਡ ਵਾਸੀ, ਜਿੰਨੇ ਵੀ ਪਿੰਡ ਮੂਸਾਪੁਰ ਦੇ ਨਿਵਾਸੀ ਨੇ ਜਾਂ ਸਾਡੇ NRI ਵੀਰ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ, ਇਸ ਕੈਂਪ ਨੂੰ ਪੂਰਾ ਚਾੜ੍ਹਨ ਦੇ ਲਈ ਸਾਡੀ ਬਹੁਤ ਹੌਸਲਾ ਅਫਜ਼ਾਈ ਕੀਤੀ। ਉਹਨਾਂ ਨੇ ਸਾਨੂੰ ਤਨੋਂ ਮਨੋਂ ਧਨੋਂ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ, ਤਾਂ ਕਿ ਜੇ ਖਵਾਇਸ਼ ਵੈਲਫੇਅਰ ਸੁਸਾਇਟੀ ਜਿਹੜੀ ਇਹ ਕੈਂਪ ਆਰਗੇਨਾਈਜ਼ ਕਰਨ ਜਾ ਰਹੀ ਹੈ, ਇਹ ਸਿਰਫ ਇਹਨਾਂ ਸੰਗਤਾਂ, ਜੋ ਆਪ ਸਭ ਸੰਗਤਾਂ ਦੀ ਸਹਿਯੋਗ ਨਾਲ ਤੇ ਇਹਨਾਂ ਵੀਰਾਂ ਦੀ ਮਦਦ ਦੇ ਨਾਲ ਹੀ ਸੰਭਵ ਹੋ ਪਾਇਆ। ਸੋ ਇਹਦੇ ਲਈ ਅਸੀਂ ਇਹਨਾਂ ਸਾਰੇ NRI ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ ਤੇ ਆਪ ਸਭ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਜਿਹੜਾ ਕੈਂਪ ਕੇ 24 ਮਾਰਚ ਦਿਨ ਐਤਵਾਰ ਨੂੰ ਪਿੰਡ ਮੂਸਾਪੁਰ, ਸਥਾਨ ਗੁਰਦੁਆਰਾ ਬਾਬਾ ਨਾਥ ਜੀ ਵਿਖੇ ਲਗਾਇਆ ਜਾਏਗਾ। ਸਵੇਰੇ 10 ਵਜੇ ਦੇ ਤਕਰੀਬਨ ਕੈਂਪ ਸ਼ੁਰੂ ਹੋਏਗਾ ਤੇ 3-4 ਵਜੇ ਤੱਕ ਚੱਲੇਗਾ ਜੀ। ਤੋ ਸਮੂਹ ਸਾਧ ਸੰਗਤ ਜੀ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਪਲੀਜ਼ ਇਸ ਜੋ ਵੀ ਸੇਵਾ ਕਰ ਰਹੀ ਸੁਸਾਇਟੀ ਆ, ਇਹਦਾ ਸਹਿਯੋਗ ਵੀ ਦਿਓ ਤੇ ਇਹਦੇ ਵੱਲੋਂ ਕੀਤੇ ਹੋਏ ਉਪਰਾਲਿਆਂ ਦੇ ਵਿੱਚ ਆਪਣੀ ਲਾਹਾ ਲਓ ਜੀ। ਤੇ ਆਪ ਸਭ ਸੰਗਤ ਜਿੰਨੇ ਵੀ ਕਿਸੇ ਵੀ ਵੀਰ ਭਾਈ ਨੂੰ ਜਾਂ ਕਿਸੇ ਵੀ ਮਾਈ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਤਕਲੀਫ ਹੈ, ਕੋਈ ਵੀ ਦੁੱਖ ਦਰਦ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਆ, ਇਹਨਾਂ ਪਹੁੰਚ ਰਹੇ ਸਪੈਸ਼ਲਿਸਟ ਡਾਕਟਰਾਂ ਕੋਲੋਂ ਚੈੱਕਅਪ ਕਰਾਓ ਤੇ ਆਪਣਾ ਜੋ ਵੀ ਜਿਸ ਤਰ੍ਹਾਂ ਦਾ ਵੀ ਬਿਮਾਰੀ ਹੈ, ਉਹ ਤੋਂ ਨਿਜਾਤ ਪਾਓ ਜੀ। ਸੋ ਪਲੀਜ਼ ਆਪ ਸਭ ਨੂੰ ਅਸੀਂ ਫਿਰ ਤੋਂ ਇਹ ਬੇਨਤੀ ਕਰਦੇ ਹਾਂ ਕਿ ਇਸ ਕੈਂਪ ਵਿੱਚ ਵੱਧ ਤੋਂ ਵੱਧ ਹਾਜ਼ਰ ਹੋ ਕੇ ਆਪਣਾ ਲਾਹਾ ਪ੍ਰਾਪਤ ਕਰੋ ਜੀ। ਤੇ ਇੱਕ ਗੱਲ ਹੋਰ ਅਸੀਂ ਜੋੜਨਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਇਸ ਸਾਡੇ ਨਾਲ ਸੰਸਥਾਵਾਂ ਜਾਂ ਜਿੰਨੇ ਵੀ ਇਹ ਡਾਕਟਰ ਸਾਹਿਬਾਨ ਆ ਰਹੇ ਆ, ਇਹਨਾਂ ਵੱਲੋਂ ਵੀ ਪੂਰਨ ਸਹਿਯੋਗ ਦਿੱਤਾ ਗਿਆ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਨਾਲ ਲੱਗਦੇ ਹੀ ਜਿਹੜੀ ਇਹ ਮੈਡੀਸਿਨ ਇਸ ਕੈਂਪ ਵਿੱਚ ਦਿੱਤੀ ਜਾਏਗੀ, ਉਹ ਬਿਲਕੁਲ ਫ੍ਰੀ ਹੋਏਗੀ ਤੇ ਜਿੰਨੇ ਵੀ ਅੱਗੇ ਤੋਂ ਇਸ ਪਰਚੀ ਦੇ ਉੱਤੇ ਜਿਹੜੀ ਸਲਿੱਪ, ਖਵਾਇਸ਼ ਵੈਲਫੇਅਰ ਸੋਸਾਇਟੀ ਦੀ ਸਲਿੱਪ ਤੇ ਮੈਡੀਸਿਨ ਮਿਲੇਗੀ, ਉਹ ਜਦੋਂ ਵੀ ਅੱਗੇ ਕਿਤੇ ਡਾਕਟਰ ਕੋਲ ਜਾਵਾਂਗੇ, ਉਹ ਵੀ ਤੁਹਾਨੂੰ ਉਹਦੇ ਤੇ ਲੈਸ ਹੋ ਕੇ ਮਿਲੇਗੀ। ਸੋ ਇੱਕ ਵਾਰ ਫਿਰ ਤੋਂ ਅਸੀਂ ਬੇਨਤੀ ਕਰਦੇ ਹਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਕਿ ਇਸ ਕੈਂਪ ਵਿੱਚ ਹਾਜ਼ਰ ਹੋ ਕੇ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।